ਬਸ ਕਰੋ ਚਾਚੀ ਜੀ, ਤੁਹਾਡਾ ਤੇ ਮੈਂ ਮੰਨਦੀ ਆ ਕਿ ਤੁਹਾਡੀ ਤੋਂ ਭਤੀਜੀ ਲੱਗ ਗਈ, ਤੁਹਾਡਾ ਤੇ ਮੈਂ ਹਜਮ ਕਰੀ ਜਾਂਦੀ, ਪਰ ਭਾਬੀ ਤੂੰ ਤੂੰ ਤਾਂ ਥੋੜਾ ਬਹੁਤਾ ਮੇਰੇ ਬਾਰੇ ਸੋਚ ਲੈ। ਫੇਰ ਸ਼ੰਮੀ ਵੱਲ ਦੀ ਗੱਲ ਕਰ ਦਿੱਤੀ, ਔਰ ਤੇਰੀ ਫੇਰ ਬਗਾਨੀ, ਮੈਂ ਤੇ ਤੇਰੀ ਆਪਣੀ ਆ। ਤੂੰ ਇੰਨਾ ਤਾਂ ਸੋਚ ਕਿ ਮੇਰੇ ਦਿਲ ਤੇ ਕੀ ਬੀਤੂਗੀ ਕਿ ਮੈਂ ਆਪਣਾ ਬੱਚਾ ਕਿੱਦਾਂ ਉਹਨੂੰ ਦੇ ਦਾਂ।
ਸਿਮਰਤ, ਮੇਰੇ ਵਾਸਤੇ ਕੋਈ ਬਗਾਨਾ ਨਹੀਂ ਆ। ਤੂੰ ਵੀ ਆਪਣੀ ਆ ਤੇ ਸ਼ੰਮੀ ਵੀ ਆਪਣੀ ਆ। ਤੂੰ ਇਸ ਤਰ੍ਹਾਂ ਕਿਉਂ ਸੋਚਦੀ ਆ?
ਉਹ ਮੈਂ ਤੁਹਾਡੇ ਗਾੜੀ ਜੋੜੇ ਹੱਥ, ਮੈਨੂੰ ਕੱਲਿਆਂ ਛੱਡ ਦੋ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਸਿਮਰਤ,
ਸਿਮਰਤ, ਮੇਰੀ ਗੱਲ ਤੇ ਸੁਣ ਜਾ। ਸਿਮਰਤ, ਗੱਲ ਤੇ ਸੁਣ।
ਨਹੀਂ ਸਿਮਰਤ। ਚਾਚੀ ਜੀ, ਚਾਚੀ ਜੀ, ਮੇਰੀ ਗੱਲ ਸੁਣੋ। ਇਸ ਤਰ੍ਹਾਂ ਮਨ ਨਾ ਖਰਾਬ ਕਰੋ ਆਪਣਾ। ਕੋਈ ਨਹੀਂ, ਮੈਂ ਕਰਨੀ ਗੱਲ ਉਹਦੇ ਨਾਲ ਜਾ ਕੇ। ਚਾਚੀ ਜੀ,
ਮੇਰੀ ਧੀ ਦੀ ਜ਼ਿੰਦਗੀ 'ਚ ਕਦੋਂ ਖੁਸ਼ੀਆਂ ਆਉਣਗੀਆਂ, ਕਦੋਂ ਖੁਸ਼ੀਆਂ ਆਉਣਗੀਆਂ?
ਚਾਚੀ ਜੀ,
ਪਤਾ ਨਹੀਂ ਰੱਬ ਤੂੰ ਕਿੱਥੇ ਚਲੇ ਗਿਆ। ਬੋੜਾ ਥੱਲੇ ਹੁਣ ਬੜੇ ਦੁੱਖ ਵੇਖ ਲਈ ਉਹਨੇ, ਨਾ ਤਰਸਾ ਉਹਨੂੰ ਇੰਨਾ।
ਚਾਚੀ ਜੀ,
ਲੋਕਾਂ ਦੇ ਨਾ ਤਾਨੇ ਮਿਹਣੇ ਦੇ ਉਹਨਾਂ ਨੂੰ। ਪਹਿਲਾਂ ਰਿਸ਼ਤੇਦਾਰ ਭੈਣ ਭਰਾ ਤਾਨੇ ਦਿੰਦੇ ਸੀ, ਬਿਨ ਮਾਂ ਪਿਓ ਦੀ ਬੱਚੀ ਆ, ਤੇ ਹੁਣ ਉਹਨੂੰ ਬਿਨ ਬੱਚੇ ਦੀ ਮਾਂ ਕਹਿਣਗੇ, ਕਿਉਂ ਉਹਨੂੰ ਤਾਨੇ ਸੁਣਾਈ ਜਾਂਦਾ?
ਚਾ ਚਾਚੀ ਜੀ,
ਕਿਤੇ ਖੁਸ਼ੀਆਂ ਦੇ ਦੇ ਉਹਨੂੰ, ਖੁਸ਼ੀਆਂ ਦੇ ਦੇ, ਕਿਉਂ ਉਹਨੂੰ ਦੁੱਖ ਦੇਣ ਡਿਆ ਰੱਬਾ?
ਚਾਚੀ ਤੁਸੀਂ ਹੌਸਲਾ ਕਰੋ। ਆ ਫੜੋ ਪਾਣੀ ਪੀਓ, ਫੜੋ।
ਕੀ ਹੌਸਲਾ ਕਰਾਂ?
ਕੁਛ ਨਹੀਂ ਹੁੰਦਾ, ਪਰਮਾਤਮਾ ਤੇ ਵਿਸ਼ਵਾਸ ਰੱਖੋ ਚਾਚੀ ਜੀ।
ਵਿਸ਼ਵਾਸ, ਵਿਸ਼ਵਾਸ ਤੇ ਹੁਣ ਸਾਰਾ ਉੱਠ ਗਿਆ। ਮੈਨੂੰ ਉਸ ਪਰਮਾਤਮਾ ਤੇ ਵਿਸ਼ਵਾਸ ਨਹੀਂ ਰਿਹਾ। ਬਸ ਜੂੰ ਮੇਰੀ ਝੋਲੀ 'ਚ ਪਈ, ਪਰਮਾਤਮਾ ਦੇ ਆਸ ਆ, ਪਰਮਾਤਮਾ ਦੇ ਆਸ ਆ। ਵੇ ਪਰਮਾਤਮਾ, ਤੂੰ ਹੈਗਾ ਕਿੱਥੇ ਆ? ਹੈਗਾ ਕਿੱਥੇ? ਇੰਨਾ ਦੁੱਖ ਦੇਣ ਡਿਆ ਮੇਰੀ ਧੀ ਨੂੰ, ਇੰਨਾ ਦੁੱਖ ਦੇਣ ਡਿਆ। ਜਦੋਂ ਉਹ ਮੇਰੇ ਮਰ ਗਏ ਸੀ ਭਰਾ ਭਰਜਾਈ, ਇਹ ਵੀ ਮਰ ਜਾਂਦੀ ਤੇ ਇਹ ਚੰਗਾ ਸੀ ਨਾਲ।
ਚਾਚੀ ਜੀ
ਇਹ ਵੀ ਮਰ ਜਾਂਦੀ ਉਦੋਂ,
ਚੁੱਪ ਕਰੋ।
ਇਹ ਵੀ ਮਰ ਜਾਂਦੀ ਉਦੋਂ। ਸਾਰੇ ਲੇਖ ਹੀ ਮੁੱਕ ਜਾਣੇ ਸੀਗੇ ਦੇ, ਸਾਰੇ ਲੇਖ ਹੀ ਮੁੱਕ ਜਾਣੇ ਸੀਗੇ ਦੇ।
ਆ ਗਏ?
ਹਾਂ ਯਾਰ, ਅੱਜ ਬੜੀ ਗਰਮੀ ਆ ਨਾ ਬਾਹਰ। ਮੈਂ ਨਾ ਮੂੰਹ ਹੱਥ ਧੋ ਲਾਂ ਪਹਿਲਾਂ, ਫੇਰ ਇੱਕ ਵਾਰੀ ਲੰਮੇ ਪੈਣਾ ਵਾ।
ਦੁਕਾਨ ਤੋਂ ਆਏ ਆ?
ਹਾਂ, ਤੂੰ ਰੋਟੀ ਰਾਟੀ ਤਿਆਰ ਕਰ ਤੇ ਮੈਂ।
ਨਹੀਂ ਤੇ ਜਾਣਾ ਨਹੀਂ ਹੁਣ ਹੁਣੇ ਬੰਦ ਕਰ ਆਏ ਜੇ?
ਉਹ ਯਾਰ, ਗਰਮੀ ਕਰਕੇ ਨਾ ਮੈਂ ਤਾਂ ਛੇਤੀ ਘਰ ਆ ਗਿਆ ਵਾਂ।
ਬਹਿ ਜਾਓ, ਮੈਂ ਪਾਣੀ ਤੇ ਪਿਆਵਾਂ।
ਮੈਂ ਤੇ ਕਹਿੰਦਾ ਮੂੰਹ ਹੱਥ ਧੋ ਕੇ ਇੱਕੋ ਵਾਰੀ ਆਉਣਾ ਵਾਂ।
ਨਹੀਂ, ਬਹਿ ਜਾਓ ਤੁਸੀਂ,
ਪਾਣੀ ਰਹਿਣ ਦੇ, ਪਾਣੀ ਤੇ
ਪਾਣੀ ਪੂਣੀ ਪੀ ਲਓ ਥੋੜਾ। ਦੋ ਮਿੰਟ ਗਰਮੀ ਚ ਆਏ ਆਉਂਦੇ ਹੀ ਪਾਣੀ ਦੇ ਵੱਲ ਮੂੰਹ ਹੱਥ ਧੋਣ ਲੱਗ ਪਓ, ਤੱਤੇ ਠੰਡੇ ਹੋ ਜਾਓ।
ਪੀ ਲੈਣਾ ਪਾਣੀ ਵੀ। ਤੈਨੂੰ ਕੀ ਵਾ?
ਕੁਛ ਨਹੀਂ, ਮੈਨੂੰ ਕੀ ਹੋਣਾ?
ਦੱਸ, ਤੇਰਾ ਚਿਹਰਾ ਦੱਸਣ ਡਿਆ, ਕੀ ਗੱਲ ਹੋਈ ਕੋਈ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ ਹੈਗੀ। ਗੱਲ ਕੀ ਹੋਣੀ ਆ?
ਹੋਇਆ ਤਾਂ ਹੈ ਵਾ ਤੈਨੂੰ ਕੁਝ, ਤੂੰ ਦੱਸਦੀ ਨਹੀਂ ਪਈ। ਨਾਲੇ ਚਾਚੀ ਕਿੱਥੇ ਆ?
ਚਾਚੀ ਚਾਚੀ ਉਧਰ ਲੰਮੇ ਪਏ ਜੇ, ਹੁਣੇ ਮੈਂ ਗੋਲੀ ਦੇ ਕੇ ਆਈ ਆ, ਮੈਂ ਕਿਹਾ ਜਰਾ ਰੈਸਟ ਕਰ ਲਓ।
ਆ ਮੰਮੀ ਵੀ ਚਲ ਗਏ ਮਾਮਾ ਜੀ ਵੱਲ।
ਉਹ ਤੇ ਗਏ ਗਏ। ਚਾਚੀ ਜੀ ਬੜਾ ਰੋਏ ਖਪੇ ਜੇ ਅੱਜ।
ਚਾਚੀ ਜੀ?
ਹਾਂ।
ਕਿਉਂ, ਕੀ ਗੱਲ ਹੋਈ? ਫੇਰ ਤਾਂ ਨਹੀਂ ਕੋਈ ਉਹਦੇ ਚੰਨ ਚੜ ਗਿਆ?
ਕਰ ਨਹੀਂ, ਚੰਨ ਕੀ ਚੜਨਾ ਵਾ।
ਹੂੰ।
ਉਹ ਨਾ ਅੱਜ ਉਹ ਸਿਮਰਤ ਆਈ ਸੀ ਘੰਟੇ ਕੁ ਵਾਸਤੇ।
ਸਿਮਰਤ ਆਈ?
ਆਹੋ, ਬਾਜ਼ਾਰ ਆਈ ਸੀ ਤੇ ਇੱਧਰ ਆ ਗਈ ਘੰਟੇ ਵਾਸਤੇ। ਉਹ ਕਹਿੰਦੀ ਮੈਂ ਚੱਲ ਮੰਮੀ ਉਹਨਾਂ ਨੂੰ ਮਿਲਵਾਂ, ਤੇ ਮੰਮੀ ਤੇ ਘਰ ਨਹੀਂ ਹੈਗੇ।
ਤੇ ਆਈ ਕਿਹਦੇ ਨਾਲ ਸੀ? ਸਾਹਿਲ ਤੇ ਮੇਰੇ ਖਿਆਲ ਕਹਿਣ ਦੀ ਜਾਣਾ ਉਹਨੇ।
ਹਾਂ, ਉਹ ਗਿਆ ਟ੍ਰਿਪ ਤੇ ਗਿਆ, ਕੱਲੀ ਆ ਗਈ। ਮੈਂ ਸਗੋਂ ਅੱਗੇ ਉਹਨੂੰ ਕਹਿਣੀ ਵੀ ਸ਼ੰਮੀ ਨੂੰ ਲੈ ਆਉਣਾ ਹੀ ਨਾਲ, ਤੇ ਕਹਿੰਦੀ ਨਹੀਂ ਮੈਂ ਤੇ ਇੱਧਰ ਬਾਜ਼ਾਰ ਆਈ ਹਾਂ, ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਮਿਲ ਜਾ।
ਹੂੰ।
ਤੇ ਉਹ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਬੋਲੇਂਗੀ ਕਿ ਕਹਾਣੀਆਂ ਹੀ ਪਾਈ ਪਾਈ ਜਾਏਂਗੀ?
ਉਹ ਨਾ ਮੈਂ ਤੇ ਚਾਚੀ ਕੱਲ ਪਰਸੋਂ ਤੇ ਬੜੇ ਟੈਨਸ਼ਨ 'ਚ ਆ ਨਾ, ਜਿੱਦਣ ਦੇ ਸ਼ੰਮੀ ਘਰੋਂ ਆਏ ਆ।
ਉਹ ਟੈਨਸ਼ਨ ਤੇ ਹੁੰਦੀ ਆ, ਤੇ ਮੈਨੂੰ ਆਪ ਦੀ ਬੜੀ ਟੈਨਸ਼ਨ ਲੱਗੀ ਆ। ਤੇ ਵੇਖਿਆ ਨਹੀਂ ਉਦੋਂ ਸੱਸ ਉਹਦੀ ਕਿਤਨਾ ਬੋਲਦੀ ਸੀ, ਚੁੱਪ ਹੀ ਨਹੀਂ ਕਰਦੀ ਸੀ। ਤੇ ਉਧਰੋਂ ਮੰਮੀ ਹਣੀ ਘਰ ਆਣ ਕੇ ਬੋਲਣ ਲੱਗ ਪਏ ਸਾਡੇ ਤੇ।
ਤੇ ਤੇ ਮੈਂ ਤੇ ਚਾਚੀ ਨੇ ਨਾ ਇੱਕ ਸਲਾਹ ਕੀਤੀ। ਮੈਂ ਕਿਹਾ ਚਾਚੀ ਜੀ ਆਪਾਂ ਇੰਜ ਕਰਨੇ ਆ, ਜਿੰਨਾ ਸ਼ੰਮੀ ਦੀ ਤੇ ਪਤਾ ਨਹੀਂ ਹੁਣ ਗੱਲ ਬਣਨੀ ਆ ਕਿ ਨਹੀਂ ਬਣਨੀ, ਡਾਕਟਰ ਕਹਿੰਦੇ ਆ ਵੀ ਨਹੀਂ ਬਣਨੀ, ਪਰ ਸਾਨੂੰ ਪੂਰਾ ਵਿਸ਼ਵਾਸ ਆ ਪਰਮਾਤਮਾ ਤੇ, ਸ਼ਾਇਦ ਬਣ ਹੀ ਜਾਵੇ।
ਉਹ ਕੀ ਪਤਾ ਪਰਮਾਤਮਾ ਮਿਹਰ ਕਰ ਹੀ ਦਵੇ, ਖੈਰ ਪਾ ਹੀ ਦਵੇ ਝੋਲੀ 'ਚ।
ਪਰ ਤੇ ਮੈਂ ਚਾਚੀ ਜੀ ਨੂੰ ਕਿਹਾ ਵੀ ਆਪਾਂ ਕਿਉਂ ਨਾ ਕਹੀਏ ਸਿਮਰਤ ਨੂੰ ਵੀ ਤੇਰਾ ਜਿਹੜਾ ਪਹਿਲਾ ਬੱਚਾ ਵਾ ਤੂੰ ਸ਼ੰਮੀ ਦੀ ਝੋਲੀ 'ਚ ਪਾ ਦੇ।
ਉਹ ਪਾਗਲ ਹੋ ਗਈ ਆ ਹੈ? ਤੇਰਾ ਦਿਮਾਗ ਖਰਾਬ ਹੋ ਗਿਆ ਵਾ?
ਦੱਸ, ਭਲੇ ਦਾ ਹੀ ਕੰਮ ਆ ਇਹ 'ਚ, ਮੇਰੇ ਦਿਮਾਗ ਖਰਾਬ।
ਉਹ ਭਲੇ ਦਾ ਤੇ ਕੰਮ ਹੈਗਾ ਵਾ, ਪਰ ਪਹਿਲਾ ਬੱਚਾ ਉਹਦੀ ਝੋਲੀ 'ਚ ਪਾ ਦੂਗੀ? ਕੀ ਹੋ ਗਿਆ ਤੈਨੂੰ? ਵੇਖ ਮੇਰੀ ਗੱਲ ਸੁਣ, ਜਿੱਥੋਂ ਤੱਕ ਤੇਰਾ ਮੈਂ ਸਾਥ ਦਿੰਦਾ ਪਿਆ ਨਾ, ਤੇ ਇੰਨਾ ਸ਼ੁਕਰ ਕਰ ਵੀ ਮੈਂ ਤੇਰਾ ਸਾਥ ਦੇਈ ਜਾਂਦਾ ਵਾ, ਪਰ ਆਹ ਗੱਲ ਸਿਮਰਤ ਨਾਲ ਨਾ ਕਰੀ ਕਿਤੇ, ਤੈਨੂੰ ਪਹਿਲਾਂ ਦੱਸਾਂ।
ਉਹੀ ਤੇ ਤੁਹਾਨੂੰ ਦੱਸਣ ਨਹੀਂ ਆ, ਆਪਾਂ ਸਿਮਰਤ ਨਾਲ ਗੱਲ ਕੀਤੀ ਸੀ ਮੈਂ ਤੇ ਚਾਚੀ ਜੀ ਨੇ, ਤੇ ਉਹ ਤੇ ਸਾਨੂੰ ਪੈ ਹੀ ਗਈ, ਇੰਨਾ ਬੋਲ ਕੇ ਗਈ, ਇੰਨਾ ਚਾਚੀ ਜੀ ਰੋਏ ਖਪੇ, ਬਹੁਤਾ ਹੀ ਜ਼ਿਆਦਾ ਰੋਏ, ਉਦੋਂ ਦਾ ਉਹਨਾਂ ਦਾ ਸਰੀਰ ਖਰਾਬ ਹੋ ਗਿਆ ਵਾ।
ਨਹੀਂ ਤੇ ਤੇਰਾ ਤੇ ਚਾਚੀ ਦਾ ਦਿਮਾਗ ਕੰਮ ਕੀਤਾ ਹੀ ਨਹੀਂ, ਸਿੱਧੀ ਸਿਮਰਤ ਨਾਲ ਗੱਲ ਕਰਤੀ ਤੁਸੀਂ।
ਮੇਰੀ ਗੱਲ ਸੁਣੋ, ਤੁਸੀਂ ਭੈਣ ਦੀ ਤੌਰ ਤੇ ਨਾ ਸੋਚੋ, ਉਧਰ ਵੀ ਤੁਹਾਡੀ ਇੱਕ ਭੈਣ ਹੈ ਸ਼ੰਮੀ। ਇਹ 'ਚ ਬੁਰਾ ਕਿਹੜਾ ਵਾ? ਬੱਚਾ ਉਹਨਾਂ ਦਾ, ਉਹਨਾਂ ਦੇ ਘਰ 'ਚ ਰਹਿਣਾ ਤੇ ਰਹਿਣਾ ਵੀ ਸਾਹਮਣੇ ਅੱਖਾਂ ਦੇ, ਤੇ ਜੇ ਸ਼ੰਮੀ ਦੀ ਝੋਲੀ ਭਰ ਗਈ ਤੇ ਫਿਰ ਉਹ 'ਚ ਕੀ ਗੱਲ ਮਾੜੀ ਆ?
ਮੇਰੀ ਸੁਣ ਗੱਲ, ਪਹਿਲਾ ਬੱਚਾ ਕੋਈ ਨਹੀਂ ਦਿੰਦਾ। ਤੇ ਨਾਲੇ ਦੂਸਰੀ ਗੱਲ, ਤੂੰ ਸਿਮਰਤ ਨਾਲ ਗੱਲ ਕਿਉਂ ਕੀਤੀ? ਤੁਹਾਡਾ ਦਿਮਾਗ ਦੋਵਾਂ ਦਾ ਕੰਮ ਨਹੀਂ ਕੀਤਾ? ਚਾਚੀ ਤੇ ਸਿਆਣੇ ਬਹਿਣੇ ਸੀ, ਇਹ ਗੱਲ ਬਣਦੀ ਸੀ ਉਹਦੇ ਨਾਲ ਕਰਦੀ? ਇਹ ਤੂੰ ਮੰਮੀ ਨਾਲ ਗੱਲ ਕਰਦੇ, ਮੰਮੀ ਆਪੇ ਗੱਲ ਕਰਦੇ।
ਹੈਂ, ਤੁਹਾਡੀ ਬੁੱਧ ਕਿੱਥੇ ਗਈ ਆ? ਸੁੱਤ ਬੁੱਧ ਮਾਰੀ ਗਈ ਤੁਹਾਡੀ ਦੋਵਾਂ ਦੀ। ਅੱਗੇ ਤੇ ਮੈਂ ਬੋਲਦਾ ਨਹੀਂ, ਹੁਣ ਮੈਂ ਬੋਲੂੰਗਾ। ਇਹ ਤੇ ਜਿਹੜਾ ਗਲਤ ਆ ਉਹ ਤੇ ਗਲਤੀ ਆ।
ਤੁਸੀਂ ਨਹੀਂ ਚਾਹੁੰਦੇ ਵੀ ਮੇਰੀ ਭੈਣ ਜਿਹੜੀ ਦੂਜੀ ਆ ਉਹ ਵੀ ਖੁਸ਼ ਰਹੇ?
ਤੈਨੂੰ ਕੀ ਲੱਗਦਾ?
ਉਹ ਤੇ ਇੰਨਾ ਰੋਂਦੀ, ਮੇਰੇ ਕੋਲ ਵੇਖਿਆ ਨਹੀਂ ਜਾਂਦਾ, ਤੇ ਆਪਾਂ ਕੁਛ ਨਾ ਕੁਛ ਤੇ ਕਰਨਾ ਹੀ ਆ, ਉਹਦੇ ਬਾਰੇ ਸੋਚਣਾ ਹੀ ਆ।
ਦੇਖ, ਮੈਂ ਉਦੋਂ ਵੀ ਉੱਥੇ ਗੱਲ ਇਹ ਕਹੀ ਸੀ, ਜਿਵੇਂ ਦੀ ਮੇਰੀ ਸਿਮਰਤ ਭੈਣ ਉਵੇਂ ਦੀ ਮੇਰੀ ਸ਼ੰਮੀ ਭੈਣ। ਮੈਂ ਮੰਨਦਾ ਵਾਂ ਉਹਦੇ ਕੋਈ ਔਲਾਦ ਨਹੀਂ ਹੈਗੀ, ਪਰ ਇਹ ਕੰਮ ਗਲਤ ਹੈਗਾ ਵਾ, ਤੇ ਮੈਂ ਪਹਿਲੋਂ ਦੱਸਦਾ ਹਾਂ, ਉਹਦੇ ਅੱਗੇ ਬੱਚੇ ਕਾਫੀ ਹੈਗੇ ਆ। ਹਾਂ, ਜੇ ਦੋ ਤਿੰਨ ਬੱਚੇ ਹੋਣ ਤੇ ਬੰਦਾ ਫਿਰ ਵੀ ਗੱਲ ਕਰਦਾ, ਚੰਗਾ ਲੱਗਦਾ। ਇਹ ਥੋੜਾ ਵੀ ਪਹਿਲਾਂ ਹੀ ਬੱਚੇ ਉਹਦੀ ਝੋਲੀ 'ਚ ਪਾ ਦੂਗੀ, ਉਹ ਸਾਰੀ ਖੁਸ਼ੀਆਂ ਤੇ ਉਹਨੂੰ ਸ਼ੰਮੀ ਨੂੰ ਦੇ ਦੇਣੀਆਂ ਨੇ। ਥੋੜਾ ਸੋਚ ਸਮਝ ਕੇ ਕੰਮ ਗੱਲ ਕਰੀ ਹੁੰਦੀ, ਦਿਮਾਗ ਤੋਂ ਕੰਮ ਲਈਦਾ ਹੁੰਦਾ। ਇਹ ਗੱਲ ਮਾਤਾ ਨੂੰ ਪਤਾ ਲੱਗ ਗਈ ਨਾ ਤੇ ਫਿਰ ਆਪਣਾ ਬੋਰੀ ਬਿਸਤਰਾ ਗੋਲ ਕਰਕੇ ਤੇ ਪੇਕੇ ਚਲ ਜੀ, ਤੇ ਮੈਂ ਤੇਰਾ ਸਾਥ ਨਹੀਂ ਦੇਣਾ ਇਹਦੇ ਵਿੱਚ।
ਤੁਸੀਂ ਤੇ ਮੈਨੂੰ ਬੋਲਣ ਲੱਗ ਪਏ ਹੋ।
ਤੇ ਬੋਲਣਾ ਨਾ ਤਾਂ ਕੀ ਕਰਾਂ ਦੱਸ? ਮਨ ਦੁਖੀ ਕਰਤਾ ਤੂੰ ਮੇਰਾ।
ਭੈਣ ਨਾਲ ਜ਼ਿਆਦਾ ਤੇ ਤੁਸੀਂ ਬੋਲੇ ਜੇ ਸਾਡੇ ਉੱਤੇ। ਕਹਿ ਵੀ ਮੈਂ ਕੀ ਗਲਤ ਦਿੱਤਾ? ਭਲਾ ਦਾ ਹੀ ਸੋਚਣ ਆ, ਕੋਈ ਭਲਾ ਹੀ ਕਰਾਂਗੀ, ਕੋਈ ਮਾੜਾ ਨਹੀਂ ਸੋਚਣ ਦੀ।
ਹੁਣ ਮੇਰੀ ਸੁਣ ਗੱਲ, ਇੱਥੇ ਬਹਿ ਦੋ ਮਿੰਟ, ਜਾਣਾ ਨਹੀਂ, ਇੱਥੇ ਬਹਿ। ਹੁਣ ਇੱਥੇ ਖਲਾਰਾ ਪੈਣਾ ਹੀ, ਤੈਨੂੰ ਪਹਿਲੋਂ ਦੱਸਦਾ। ਤੈਨੂੰ ਕੀ ਲੱਗਦਾ ਸਿਮਰਤ ਮੰਮੀ ਨਾਲ ਗੱਲ ਨਹੀਂ ਕਰੂਗੀ? ਉਹਨੇ ਤੇ ਉਸੇ ਵੇਲੇ ਗੱਲ ਕਰਨੀ ਆ। ਵੇਖੀ ਲਾ ਕੇ ਨਾ ਨਾ ਗੱਲ ਕਰੂਗੀ, ਫੇਰ ਪਤਾ ਲੱਗੂਗਾ ਤੈਨੂੰ ਤੇ ਨਾਲ ਚਾਚੀ ਨੂੰ।
ਕੋਈ ਨਹੀਂ, ਕਰ ਲੈਂਦੇ ਮੰਮੀ ਨਾਲ ਵੀ ਗੱਲ।
ਗੱਲ ਕਰਨ ਤੋਂ ਪਹਿਲਾਂ ਸੋਚ ਲਈਦਾ ਹੁੰਦਾ ਵਾ ਵੀ ਇਹ ਗੱਲ ਕਰਨ ਵਾਲੀ ਹੈ ਕਿ ਨਹੀਂ ਕਰਨ ਵਾਲੀ। ਹਾਂ, ਹੋਰ ਕਿਤੋਂ ਤੁਸੀਂ ਕਹਿੰਦੇ ਨਾ ਵੀ ਆਪਾਂ ਗੋ ਬੱਚਾ ਗੋਦ ਲੈ ਦਿੰਨੇ ਆ, ਉਹ ਗੱਲ ਹੋਰ ਸੀ, ਉਹ ਮੈਂ ਤੇਰੇ ਵਿੱਚ ਉਹਦੇ 'ਚ ਸਹਿਮਤ ਸੀ, ਪਰ ਇਸ ਗੱਲ ਵਿੱਚ ਮੈਂ ਬਿਲਕੁਲ ਨਹੀਂ ਸਹਿਮਤ ਹੈਗਾ। ਲੱਗੀ ਸਮਝ? ਤੂੰ ਐਡੀ ਸਿਆਣੀ ਨਹੀਂ ਆ, ਇੰਨੇ ਵੱਡੇ ਵੱਡੇ ਫੈਸਲੇ ਲੈਣ ਲੱਗ ਪਈ ਆ। ਇਹ ਗੱਲ ਚਾਚੀ ਤੇ ਤੇ ਮੰਮੀ ਤੇ ਸੁੱਟ ਦੇ, ਇਹ ਚਾਚੀ ਨੂੰ ਮੰਮੀ ਤੇ ਗੱਲ ਕਰਨੀ ਚਾਹੀਦੀ ਆ। ਲੱਗੀ ਸਮਝ? ਇਹਦੇ ਵਿੱਚ ਨਹੀਂ ਤਾਂ ਬੁਰੀ ਤੂੰ ਬਣੇਗੀ। ਹਜੇ ਵੀ ਸਮਝ ਲੱਗੀ ਕਿ ਨਹੀਂ? ਆ ਪਈ ਦਿਮਾਗ 'ਚ ਗੱਲ ਕਿ ਨਹੀਂ?
ਮੈਂ ਕਦੇ
ਖਾਣੇ 'ਚ ਖਾਣਾ ਤੇ ਤੇਰਾ ਲੱਗਦਾ ਹੈ ਹੀ ਨਹੀਂ ਆ।
ਇਹ ਹੈ ਨਾ,
ਇੰਨਾ ਜ਼ਿਆਦਾ ਸ਼ੰਮੀ ਦਾ ਨਾ ਸੋਚ। ਤੈਨੂੰ ਤੈਨੂੰ ਕੀ ਲੱਗਦਾ ਮੈਂ ਨਹੀਂ ਸੋਚਦਾ? ਮੈਂ ਵੀ ਸੋਚਦਾ ਵਾਂ। ਤੇਰੇ ਉਹਦੇ ਪਿੱਛੇ ਮੈਂ ਲੜ ਪੈਂਦਾ ਉਹਦੀ ਸੱਸ ਨਾਲ ਕਈ ਵਾਰ, ਕਹਿਣਾ ਨਾ, ਪਰ ਇਹੋ ਜਿਹੇ ਫੈਸਲੇ ਤੂੰ ਨਾ ਆਪ ਲੈ, ਇਹ ਚਾਚੀ ਦੇ ਸਿਰ ਤੇ ਛੱਡ ਦੇ। ਹਜੇ ਤੇ ਮੰਮੀ ਨੇ ਵੇਖੀ ਕਿਹੜੇ ਰੱਖੋ ਬੋਲਣਾ ਵਾ ਚਾਚੀ ਨਾਲ ਤੇ ਤੇਰੇ ਨਾਲ। ਤੈਨੂੰ ਪਤਾ ਵਾ ਮੰਮੀ ਕੀ ਕਹਿੰਦੇ? ਮੰਮੀ ਇਹੋ ਕਹਿੰਦੇ ਆ ਵੀ ਜਿਹੜੀ ਹੈਗੀ ਨਾ ਸੀਮਾ, ਇਹ ਸ਼ੰਮੀ ਦਾ ਪੱਖ ਲੈਂਦੀ ਆ। ਤੇ ਦੱਸ, ਮੇਰੀ ਗੱਲ ਸੁਣ, ਉਹਦੀਆਂ ਖੁਸ਼ੀਆਂ ਖੋ ਕੇ ਸ਼ੰਮੀ ਦੀ ਝੋਲੀ 'ਚ ਪਾ ਦੇ।
ਤੂੰ ਕੀ ਚਾਹੁੰਦੀ ਆ? ਬੋਲਦੀ ਨਹੀਂ ਹੁਣ।
ਮੈਂ ਤਾਂ ਸ਼ੁਰੂ ਤੋਂ ਇਹੋ ਹੀ ਸੁ- ਸੁਣਦੀ ਆਈ, ਜਦੋਂ ਦੀ ਮੇਰਾ ਵਿਆਹ ਹੋਇਆ ਨਾ, ਇਹੋ ਹੀ ਸੁਣਦੀ ਆਈ ਆ ਵੀ ਸੀਮਾ ਸ਼ੰਮੀ ਦਾ ਪੱਖ ਲੈਂਦੀ ਆ। ਪਰ ਸਿਮਰਤ ਨਾਲ ਜਿਹੜਾ ਮੈਂ ਕਰਦੀ ਆ ਨਾ ਪਿਆਰ, ਉਹ ਤੇ ਨਾ ਤੁਹਾਨੂੰ ਨਜ਼ਰ ਆਉਂਦਾ, ਨਾ ਤੁਹਾਡੀ ਭੈਣ ਨੂੰ ਨਜ਼ਰ ਆਉਂਦਾ ਤੇ ਨਾ ਤੁਹਾਡੀ ਮਾਂ ਨੂੰ ਨਜ਼ਰ ਆਉਂਦਾ ਵਾ। ਮੈਂ ਉਹਦੇ ਵਾਸਤੇ ਵੀ ਬਹੁਤ ਕੁਝ ਕਰਦੀ ਆ, ਪਰ ਨਹੀਂ।
ਜੇ ਤੂੰ ਜੇ ਤੂੰ ਸੋਚਦੀ ਹੁੰਦੀ ਨਾ ਤੇ ਆਹ ਗੱਲ ਤੂੰ ਸਿਮਰਤ ਦੇ ਨਾਲ ਨਹੀਂ ਕਰਨੀ ਸੀ, ਤੂੰ ਚਾਚੀ ਨੂੰ ਉਦੋਂ ਹੀ ਮਨਾ ਕਰ ਦੇਣਾ ਸੀ।
ਕੋਈ ਨਹੀਂ, ਚਾਚੀ ਮੇਰੇ ਨਾਲ ਆ, ਜੋ ਵੀ ਗੱਲ ਹੋਏਗੀ ਨਾ ਆਪ ਹੀ ਚਾਚੀ ਕਰ ਲੈਣਗੇ। ਕੋਈ ਮੈਂ ਗਲਤ ਨਹੀਂ ਸੋਚਣ ਦੀ ਕਿਸੇ ਬਾਰੇ, ਚੰਗਾ ਹੀ ਸੋਚਣ ਦੀ ਆ। ਜਾਓ ਜਾ ਕੇ ਨਹਾ ਲਓ ਤੇ ਫਿਰ ਮੈਂ ਤੁਹਾਨੂੰ ਰੋਟੀ ਦਵਾਂ।
ਇੰਨਾ ਚੰਗਾ ਵੀ ਨਾ ਬਣ ਵੀ ਜਿਹੜੇ ਤੈਨੂੰ ਘਰੋਂ ਛਿੱਤਰ ਪੈਣ ਮੁੜ ਕੇ। ਲੱਗੀ ਸਮਝ? ਇੰਨੀ ਚੰਗੀ ਵੀ ਨਾ ਬਣ। ਨਵਾਂ ਸਿਆਪਾ ਖੜਾ ਕਰਤਾ ਮੇਰੇ ਭਾ ਦਾ ਇਹਨੇ। ਹੁਣ ਮਾਤਾ ਨੇ ਮੈਨੂੰ ਨਹੀਂ ਛੱਡਣਾ, ਉਹਨੇ ਕਹਿਣਾ ਇਹ ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ। ਮੈਨੂੰ ਤੇ ਹੁਣ ਸਮਝ ਨਹੀਂ ਆਉਂਦੀ ਵੀ ਮਾਤਾ ਨਾਲ ਕੀ ਗੱਲ ਕਰਾਂ ਮੈਂ। ਉਹਨੇ ਵੀ ਇੱਕ ਅੱਧੇ ਦਿਨ ਚ ਆ ਜਾਣਾ ਵਾ। ਸੀਮਾ, ਤੂੰ ਤੇ ਮੇਰੇ ਭਾ ਦਾ ਪੰਗਾ ਖੜਾ ਕਰਤਾ ਯਾਰ। ਇਹ ਥੋੜਾ ਵਾ ਵੀ ਮੈਨੂੰ ਦੁੱਖ ਨਹੀਂ ਆ, ਸਭ ਤੋਂ ਜ਼ਿਆਦਾ ਮੈਨੂੰ ਹੀ ਦੁੱਖ ਆ। ਮੈਂ ਨਹੀਂ ਚਾਹੁੰਦਾ ਕਿ ਮੇਰੀ ਭੈਣ ਦੀ ਝੋਲੀ ਭਰੇ। ਅਏ ਰੱਬਾ ਮੇਰਿਆ, ਮੈਂ ਕੀ ਕਰਾਂ ਦੱਸ। ਜਾ ਯਾਰ, ਮੈਨੂੰ ਤੇ ਦੋਨੋਂ ਭੈਣਾਂ ਇੱਕੋ ਜੀਆਂ, ਮੈਂ ਇੱਕ ਦੀ ਖੁਸ਼ੀ ਖੋ ਕੇ ਤੇ ਦੂਜੀ ਨੂੰ ਖੁਸ਼ੀ ਕਿਵੇਂ ਦੇ ਦਾਂ? ਇਹ ਸੀਮਾ ਨਹੀਂ ਸਮਝਦੀ।
ਵੜ ਗਈ ਰਸੋਈ 'ਚ, ਨਾ ਕੋਈ ਕੰਮ ਨਾ ਕੋਈ ਕਾਰ, ਨਾ ਇਹਦੇ ਹੱਥ ਦਾ ਕੁਛ ਖਾਣਾ ਨਾ ਪੀਣਾ, ਫਿਰ ਵੀ ਪਤਾ ਨਹੀਂ ਰਸੋਈ 'ਚ ਕਿਉਂ ਤੁਰੀ ਫਿਰਦੀ ਹੈ, ਕਦੀ ਉਹਨੂੰ ਹੱਥ ਲਾ, ਕਦੀ ਉਹਨੂੰ ਹੱਥ ਲਾ। ਪਤਾ ਨਹੀਂ ਉਹਨੇ ਵੀ ਕੁੜੀ ਨੇ ਕਦੋਂ ਆਉਣਾ ਵਾ, ਬਾਜ਼ਾਰ ਗਈ ਆ, ਬੰਦਾ ਘਰ ਆ ਜਾਵੇ ਵੀ ਮਾਂ ਸਾਡੀ ਨੇ ਰੋਟੀ ਖਾਣੀ ਆ। ਜਿੱਥੇ ਜਾਂਦੀਆਂ ਉੱਥੇ ਜਾ ਕੇ ਬਹਿ ਜਾਂਦੀਆਂ।
ਮੰਮੀ ਜੀ, ਆਹ ਸਬਜ਼ੀ ਖਾ ਲਓ ਤੁਸੀਂ, ਸਵੇਰ ਦਾ ਕੁਛ ਨਹੀਂ ਖਾਧਾ, ਫਿਰ ਮੈਂ ਫੁਲਕਾ ਬਣਾ ਦਿੰਨੀ ਆ ਤੁਹਾਨੂੰ।
ਤੂੰ ਲੈ ਜਾ ਜਿੱਥੋਂ ਲੈ ਕੇ ਆਈ ਆ, ਮੈਨੂੰ ਨਹੀਂ ਲੋੜ। ਮੈਂ ਤੈਨੂੰ ਕਿਹਾ ਨਹੀਂ ਮੈਂ ਤੇਰੇ ਹੱਥ ਦਾ ਕੁਛ ਨਹੀਂ ਖਾਣਾ, ਫੇਰ ਤੂੰ ਲੈ ਕੇ ਆ ਗਈ ਆ। ਆਪੇ ਬਣਾ ਲੂੰਗੀ ਮਗਰ ਤੇਰੇ ਹੱਥ ਦਾ ਨਹੀਂ ਖਾਊਂਗੀ। ਲੈ ਜਾ ਇੱਥੋਂ ਵਾਪਸ, ਟੁੱਟੇ ਹੱਥਾਂ ਵਾਲੀ ਨਾ ਹੋਵੇ ਤੇ।
ਮੰਮੀ, ਇਦਾਂ ਕਿਉਂ ਕਰਦੇ ਹੋ ਤੁਸੀਂ?
ਏਦਾਂ ਹੀ ਕਰਨਾ ਹੈ।
ਮੈਂ ਤੁਹਾਨੂੰ ਕੀ ਕਹਿਤਾ ਦੱਸੋ? ਤੁਸੀਂ ਖਾਓ ਨਾ ਸਬਜ਼ੀ।
ਕੀ ਤੂੰ ਨਹੀਂ ਕਿਹਾ ਉਹ ਦੱਸ ਮੈਨੂੰ, ਕਹਿ ਤਾ ਨਾ ਪੁੱਛ ਮੈਨੂੰ। ਤੂੰ ਲੈ ਜਾ ਵਾਪਸ, ਚੱਲ ਰਸੋਈ 'ਚ। ਤੂੰ ਨਾਲ ਰਸੋਈ 'ਚ ਕੀ ਕਰਦੀ ਹੈ? ਆਪਣਾ ਬਣਾ ਕੇ ਤੇ ਅੰਦਰ ਵੜ, ਉਹ ਆਊਗੀ ਤਾਂ ਆਪੇ ਰੋਟੀ ਪਕਾ ਕੇ ਮੈਨੂੰ ਦਊਗੀ।
ਮੰਮੀ ਜੀ, ਇਦਾਂ ਕਿਉਂ ਕਰਨ ਡੇ ਜੇ ਮੇਰੇ ਨਾਲ? ਮੇਰਾ ਕੀ ਕਸੂਰ ਹੈ ਇਹਦੇ ਵਿੱਚ ਦੱਸੋ? ਤੁਸੀਂ ਸਾਰਿਆਂ ਨੇ ਤੇ ਸਗੋਂ ਮੈਨੂੰ ਹੌਸਲਾ ਦੇਣਾ ਵਾ, ਤੇ ਜੇ ਤੁਸੀਂ ਸਾਰੇ ਮੇਰੇ ਨਾਲ ਇਦਾਂ ਕਰੋਗੇ ਤੇ ਦੱਸੋ ਮੈਂ ਕੀ ਕਰੂੰਗੀ? ਮੈਂ ਵੀ ਤੇ ਦੁਖੀ ਆ ਨਾ ਮੰਮੀ ਜੀ, ਮੈਨੂੰ ਵੀ ਤੇ ਚਾਅ ਹੁੰਦਾ ਨਾ ਕਿ ਮੈਂ ਮਾਂ ਬਣਾ, ਤੇ ਫਿਰ ਬੋਲੋ।
ਨਾ ਕਸੂਰ ਆ ਨਹੀਂ ਹੈ ਤੂੰ, ਸਾਰਾ ਕਸੂਰ ਹੀ ਤੇਰਾ ਹੈ। ਦੱਸ ਕਿਹੜੀ ਚੀਜ਼ 'ਚ ਕਮੀ ਹੈ ਤੇਰੇ ਕਸੂਰ 'ਚ? ਮੇਰੇ ਪੁੱਤ ਦਾ ਕੋਈ ਕਸੂਰ ਨਹੀਂ, ਕਸੂਰ ਹੀ ਸਾਰਾ ਤੇਰਾ ਬਲੱਛਣੀ ਦਾ ਹੀ।
ਤੇ ਆਨੀ ਆ ਰੋਟੀ ਖਾ ਲੋ। ਆ ਮੈਂ ਰੋਟੀ ਖਾਵਾਂ? ਇੰਨੀ ਮੈਂ ਦੁਖੀ ਤੇ ਮੈਂ ਤੇਰੀਆਂ ਹੱਥ ਦੀਆਂ ਰੋਟੀਆਂ ਖਾਵਾਂ?
ਮੰਮੀ, ਕਸੂਰ ਮੇਰਾ ਤੇ ਇਹਦੇ 'ਚ ਮੇਰਾ ਕੀ ਕਸੂਰ ਆ?
ਕਮੀ ਪੁੱਛਦੀ ਆ, ਕਮੀ ਸਾਰੀ ਤੇਰੇ 'ਚ ਆ। ਇੱਥੋਂ ਨਿਕਲ, ਚਲੀ ਜਾ, ਫਿਰ ਮੈਂ ਆਪਣੇ ਪੁੱਤ ਦਾ ਹੋਰ ਕੁਛ ਸੋਚਾਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਕੀ ਮਤਲਬ ਮੰਮੀ ਜੀ ਤੁਹਾਡਾ?
ਮਤਲਬ ਤੂੰ ਸਮਝਦੀ ਪਈ ਐ ਜੋ ਮਤਲਬ ਆ।
ਮਤਲਬ ਕਿ ਤੁਸੀਂ ਆਪਣੇ ਮੁੰਡੇ ਦਾ ਹੋਰ ਵਿਆਹ ਕਰਨਾ ਚਾਹੁੰਦੇ ਹੋ?
ਜੇ ਤੂੰ ਆਨੀ ਆ ਤੇ ਇਦਾਂ ਹੀ ਆ।
ਮੰਮੀ, ਮੈਂ ਨਹੀਂ ਆਂਦੀ।
ਤੂੰ ਆਖਦੀ ਪਈ ਨਾ ਮੁੰਡੇ ਦਾ ਵਿਆਹ, ਆਹੋ ਤੇ ਫਿਰ ਕਰਨਾ ਹੀ ਆ।
ਇਹ ਤੁਹਾਡੀ ਸਲਾਹ ਹੁੰਦੀ ਪਈ ਆ। ਮੰਮੀ ਜੀ, ਜੇ ਮੇਰੀ ਜਗ੍ਹਾ ਤੁਹਾਡੀ ਆਪਣੀ ਧੀ ਹੁੰਦੀ ਤੇ ਉਹਦੇ ਘਰ ਬੱਚਾ ਨਾ ਹੁੰਦਾ ਤੇ ਉਹਦੀ ਸੱਸ ਉਹਨੂੰ ਤਾਨੇ ਮਿਹਣੇ ਦਿੰਦੀ ਤੇ ਇਹ ਗੱਲ ਕਹਿੰਦੀ ਕਿ ਤੇਰਾ ਮੈਂ ਵਿਆਹ ਕਰ ਦੇਣਾ ਵਾ।
ਨੀ ਬਲਛਣੀਏ, ਤੂੰ ਮੇਰੀ ਧੀ ਦੀ ਗੱਲ ਕਰਦੀ ਐ? ਸੁੱਖ ਨਾਲ ਰੱਬ ਨੇ ਨੂੰ ਦੋ ਦੋ ਦਿੱਤੇ ਬੱਚੇ ਹੈਂ, ਤੂੰ ਆਪਣੇ ਤੇ ਤੂਲਦੀ ਉਹਨੂੰ? ਉਹਦਾ ਨਾਂ ਨਾ ਲਿਆ ਕਰ, ਤੈਨੂੰ ਮੈਂ ਦੱਸਦਾ ਹੀ।
ਮੰਮੀ, ਮੈਂ ਤੁਹਾਨੂੰ ਕਹਿਣ ਡਈ ਆ ਜੇ ਨਾ ਹੁੰਦੇ ਤੇ।
ਹੈਗੇ ਆ ਨਾ, ਫਿਰ ਕਿਉਂ ਨਾਂ ਲਿੱਤਾ? ਹੈਗੇ ਆ।
ਮੰਮੀ, ਰਹਿਮ ਕਰੋ ਮੇਰੇ ਤੇ ਕੁਛ, ਨਾ ਏਦਾਂ ਮੈਨੂੰ ਸਤਾਓ। ਮੈਂ ਤੇ ਪਹਿਲੇ ਬੜੀ ਦੁਖੀ ਆ, ਮੈਂ ਤੇ ਪਹਿਲੇ ਹੀ ਦੁਖਿਆਰੀ ਆ ਮੰਮੀ, ਜਿਉਂ ਜਨਮ ਲਿਆ ਨਾ ਹੁਣ ਤੱਕ ਮੈਂ ਪਹਿਲੇ ਹੀ ਬਹੁਤ ਦੁਖੀ ਆ। ਮੰਮੀ, ਨਾ ਏਦਾਂ ਕਰੋ।
ਤੇ ਮੈਂ ਕੀ ਕਰਾਂ?
ਇੱਕ ਰਣਜੀਤ ਹੀ ਤੇ ਹੈਗੇ ਆ ਜਿਹੜੇ ਮੇਰੀ ਗੱਲ ਸੁਣਦੇ ਆ। ਮੈਨੂੰ ਉਹਨਾਂ ਉਹਨਾਂ ਤੋਂ ਦੂਰ ਨਾ ਕਰਿਓ ਮੰਮੀ, ਪਲੀਜ਼, ਮੈਂ ਹੱਥ ਜੋੜਦੀ, ਮੈਨੂੰ ਉਹਨਾਂ ਤੋਂ ਦੂਰ ਨਾ ਕਰਿਓ।
ਤੇ ਤੇਰਾ ਕੀ ਇਰਾਦਾ ਵੀ ਮੈਂ ਆਪਣੇ ਪੁੱਤ ਨੂੰ ਇੱਥੇ ਹੀ ਰਹਿਣ ਦੇਵਾਂ, ਉਹਦਾ ਇੱਥੇ ਹੀ ਕੰਮ ਖਤਮ ਕਰਵਾ ਦੇਵਾਂ, ਉਹਦਾ ਕੋਈ ਬੋਲਣ ਵਾਲਾ ਨਾ ਲੈਣ ਵਾਲਾ ਕੋਈ ਨਾ ਹੋਵੇ? ਮੈਂ ਉਹਦਾ ਦੂਜਾ ਵਿਆਹ ਕਰੂੰਗੀ।
ਨਹੀਂ ਮੰਮੀ, ਨਹੀਂ।
ਫਿਰ ਉਹ ਉਹਦੇ ਕੋਈ ਬੋਲਣ ਵਾਲਾ ਵੀ ਤਾਂ ਹੋਊਗਾ ਨਾ ਉਹਨੂੰ ਕਿ ਹਾਂ ਇਹ ਸਾਡਾ ਪਿਓ ਆ, ਇਹ ਸਾਡਾ ਕੁਛ ਲੱਗਦਾ ਹੈ। ਤੇਰਾ ਕੀ ਇਰਾਦਾ ਹੈ ਉਹਨੂੰ ਮੈਂ ਉਂਝ ਹੀ ਰਹਿਣ ਦੇਵਾਂ? ਤੇਰੇ 'ਚ ਤੇ ਸਭ ਖਰਾਬੀ ਤੇਰੇ 'ਚ ਆ, ਉਹ 'ਚ ਥੋੜੀ ਕੋਈ ਨੁਕਸ ਹੈਗਾ, ਨੁਕਸ ਤੇ ਤੇਰੇ 'ਚ ਆ।
ਮੰਮੀ,
ਤੇ ਮੈਂ ਉਹਨੂੰ ਆਪਣਾ ਦੂਜਾ ਵਿਆਹ ਕਰਾ ਕੇ ਆਪਣਾ ਘਰ ਵਸਾਉਂਗੀ ਉਹਦਾ ਨਵਾਂ।
ਮੰਮੀ, ਇਹਦੇ 'ਚ ਮੇਰਾ ਕੀ ਕਸੂਰ ਆ? ਮੈਨੂੰ ਨਾ ਘਰੋਂ ਕੱਢੋ। ਵੇਖ ਲਓ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਕਸੂਰ ਹੀ ਤੇਰਾ ਏ, ਤੇਰਾ ਨਾ ਕਸੂਰ ਹੁੰਦਾ ਤੇ ਮੈਂ ਕਿਉਂ ਇਸ ਤਰ੍ਹਾਂ ਕਰਦੀ? ਮੈਨੂੰ ਨਾ ਮਜਬੂਰ ਕਰ ਜ਼ਿਆਦਾ ਬੋਲਣ ਤੇ। ਅਥਰੂ ਜੇ ਨਾ ਵਗਾ, ਚੱਲ ਲੈ ਕੇ ਚੱਲ। ਖਵਾਉਣ ਆਈ ਮੈਨੂੰ ਇਹ।
ਮੰਮੀ, ਕੀ ਹੋਇਆ?
ਕੀ ਨਹੀਂ ਹੋਇਆ ਉਹ ਪੁੱਛਿਆ ਕਰੋ। ਉਹੀ ਮੰਮੀ ਜੀ ਰੋਟੀ ਖਾ ਲਓ, ਜਦੋਂ ਮੈਂ ਕਿਹਾ ਨਹੀਂ ਖਾਣੀ ਤੇਰੇ ਹੱਥ ਦੀ ਰੋਟੀ, ਫਿਰ ਇਹਦਾ ਕੀ ਮਤਲਬ ਹੈ ਰੋਟੀ ਲੈ ਕੇ ਆਉਂਦਾ? ਮੈਂ ਭੁੱਖੀ ਰਹਿ ਲੂੰਗੀ, ਮੈਂ ਆਪੇ ਕਰ ਲੂੰਗੀ, ਮੈਂ ਆਪੇ ਪਕਾ ਖਾ ਲੂੰਗੀ।
ਤੁਹਾਨੂੰ ਮੈਂ ਮੰਮੀ ਕੀ ਦੱਸਾਂ, ਜੇ ਤੁਸੀਂ ਸੁਣੋਗੇ ਨਾ ਤੁਹਾਡੇ ਖੁਦ ਪੈਰਾਂ ਥੱਲੇ ਜ਼ਮੀਨ ਨਿਕਲ ਜਾਊਗੀ। ਇੰਨਾ ਸ਼ਾਤਰ ਦਿਮਾਗ ਇਹਦਾ, ਮੈਂ ਨਹੀਂ ਪਤਾ ਨਹੀਂ ਕਿੱਥੋਂ ਇੰਨਾ ਦਿਮਾਗ ਲਾ ਲਾ, ਸਕੀਮਾਂ ਲਾ ਲਾ ਸੋਚਦੀ ਆ। ਤੁਹਾਨੂੰ ਪਤਾ ਨਾ ਮੰਮੀ, ਅੱਜ ਮੈਂ ਬਾਹਰ ਗਈ ਸੀ ਮਾੜਾ ਜਿਹਾ ਤੇ ਮੈਂ ਕਿਹਾ ਚੱਲ ਮੰਮੀ ਵੱਲ ਹੋ ਆਉਂਦੀ ਆ, ਤੇ ਜਦੋਂ ਮੈਂ ਗਈ ਨਾ ਉੱਥੇ ਤੇ ਮੰਮੀ ਤੇ ਘਰੇ ਹੈ ਨਹੀਂ ਸੀ। ਚਾਚੀ ਨੇ ਤੇ ਸੀਮਾ ਭਾਬੀ ਨੇ ਮੈਨੂੰ ਇਹੋ ਜਿਹੀ ਗੱਲ ਕੀਤੀ, ਮੇਰਾ ਤੇ ਉੱਥੇ ਹੀ ਮੇਰਾ ਮਨ ਖਰਾਬ ਕਰਕੇ ਰੱਖਤਾ ਇਹਨਾਂ ਨੇ।
ਸਿਮਰਤ, ਮੈਨੂੰ ਦੱਸ ਤੇ ਸਹੀ ਹੋਇਆ ਕੀ ਆ?
ਹਾਏ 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 ਹਾਏ, ਇੰਨੀ ਭੋਲੀ ਸ਼ਕਲ ਤੇ ਇੰਨਾ ਸ਼ਾਤਰ ਦਿਮਾਗ ਕਿੱਥੋਂ ਲਾ ਲੈਂਦੇ ਜੀ ਇੰਨੀਆਂ ਸਕੀਮਾਂ?
ਤੂੰ ਕੀ ਨਾਪ ਸ਼ਾਪ ਬੋਲੀ ਜਾਣ ਡਈ ਆ?
ਸਾਰਾ ਕੁਝ ਕੀਤਾ ਕਰਾਇਆ ਨਾ, ਤੁਹਾਨੂੰ ਨੀ ਵੈਸੇ ਕੋਈ ਸਮਝ ਲੱਗਣਾ।
ਮੈਨੂੰ ਕੁਝ ਸਮਝ ਨਹੀਂ ਆਉਂਦੀ।
ਤੁਸੀਂ ਨਾ ਕਿਸੇ ਦੇ ਮੋਢਿਆਂ ਤੇ ਰੱਖ ਕੇ ਨਾ ਹਥਿਆਰ ਚਲਾਉਂਦੇ ਜੇ, ਜਿੰਨਾ ਤੁਹਾਡਾ ਸ਼ਾਤਰ ਦਿਮਾਗ ਹੈ ਨਾ, ਇਹ ਮੈਨੂੰ ਸਭ ਪਤਾ ਲੱਗ ਰਿਹਾ ਤੁਹਾਡੇ ਚਾਰ ਚਾਤਰੀਆਂ ਦਾ।
ਤੂੰ ਵੀ ਦੱਸ ਦੇ ਹੋਇਆ ਕੀ?
ਹੁਣ ਆ ਕੀ ਮੰਮੀ, ਇਹਨੇ ਸੀਮਾ ਭਾਬੀ ਦੇ ਤੇ ਚਾਚੀ ਦੇ ਦਿਮਾਗ 'ਚ ਪਤਾ ਨਹੀਂ ਕਿਹੋ ਜਿਹੀ ਗੱਲ ਭਰੀ, ਉਹ ਕਹਿੰਦੀਆਂ ਵਾ ਕਿ ਤੂੰ ਆਪਣਾ ਬੱਚਾ ਜੰਮ ਕੇ ਤੇ ਸ਼ੰਮੀ ਦੇ ਝੋਲੀ ਪਾ ਦੇ।
ਹਾਂ, ਇਸ ਤਰ੍ਹਾਂ ਦੀਆਂ ਉਹਨਾਂ ਦੀ ਜ਼ਰੂਰਤ ਕਿਸ ਤਰ੍ਹਾਂ ਪਈ ਨਹੀਂ ਗੱਲ ਕਰਨ ਦੀ?
ਮੈਨੂੰ ਕੀ ਪਤਾ ਕੀ ਦਿਮਾਗ ਲਾਉਂਦੀ ਫਿਰਦੀ ਉਹਨਾਂ ਨਾਲ, ਕੀ ਸਲਾਹਾਂ ਕਰਦੀ ਰਹਿੰਦੀ ਕੰਨ ਤੇ ਫੋਨ ਲਾ ਲਾ ਕੇ।
ਹੈ, ਇਹ ਕੀ ਗੱਲਾਂ ਸੁਣਦੀ? ਇਹ ਕੀ ਮੈਂ ਗੱਲਾਂ ਸੁਣਦੀ ਪਈ ਆ? ਨਵੀਆਂ ਨਵੀਆਂ ਸਕੀਮਾਂ ਖੇਡਦੀ ਪਈਆਂ। ਫੇਰ ਨਹੀਂ ਮੰਮੀ ਮੇਰਾ ਕੀ ਕਸੂਰ ਆ? ਆ ਕਸੂਰ ਹੀ ਆ, ਹੋਰ ਕੀ ਕਸੂਰ ਹੋਣਾ ਈ?
ਕਸੂਰ?
ਮੰਮੀ ਜੀ, ਮੈਂ ਹੱਥ ਜੋੜ ਕੇ ਤੁਹਾਨੂੰ ਕਹਿੰਨੀ ਆ, ਮੈਂ ਸੱਚ ਬੋਲਦੀ ਆ, ਮੈਨੂੰ ਰੱਬ ਦੀ ਸਹੁੰ ਲੱਗੇ, ਮੈਂ ਇਦਾਂ ਦਾ ਕੁਝ ਨਹੀਂ ਕਿਹਾ ਸੀਮਾ ਭਾਬੀ ਨੂੰ ਤੇ ਭੂਆ ਜੀ ਨੂੰ।
ਉਹ ਬੱਸ ਕਰ ਜੋ ਦੀਦੀ, ਕਿੰਨਾ ਕੁ ਨਾਟਕ ਕਰੋਗੇ? ਐ ਬੱਸ ਕਰ ਜੋ, ਹੁਣ ਸਾਰੇ ਹੁਣ ਤੁਹਾਡੀ ਨਾ ਸੱਚਾਈ ਸਾਹਮਣੇ ਆਉਂਦੀ ਆ।
ਸਿਮਰਤ, ਮੈਨੂੰ ਹੁਣੇ ਘਰ ਲੈ ਜਾ, ਮੈਂ ਉਹਨਾਂ ਨੂੰ ਪੁੱਛਦੀ ਮੈਂ ਤੁਹਾਨੂੰ ਕਦੋਂ ਕਹੀ ਹੈ ਇਹ ਗੱਲ। ਤੇਰੀਆਂ ਖੁਸ਼ੀਆਂ ਮੈਂ ਆਪਣੀ ਝੋਲੀ 'ਚ ਕਿੱਦਾਂ ਪਵਾ ਸਕਦੀ ਹਾਂ ਸਿਮਰਤ? ਮੈਂ ਤੇ ਇਹ ਚੀਜ਼ ਸੁਪਨੇ 'ਚ ਵੀ ਨਹੀਂ ਸੋਚ ਸਕਦੀ।
ਤੇ ਉਹਨਾਂ ਦੇ ਦਿਮਾਗ 'ਚ ਇਹ ਗੱਲ ਕਿੱਦਾਂ ਆ ਗਈ? ਜੇ ਤੁਸੀਂ ਪਾਈ ਆ ਤੇ ਫੇਰ ਹੀ ਆਈ ਆ, ਨਹੀਂ ਤੇ ਉਹਨਾਂ ਦੇ ਦਿਮਾਗ ਸੁਪਨੇ 'ਚ ਆਉਣੇ ਨਹੀਂ ਉਹਨਾਂ ਨੂੰ ਇਹ ਗੱਲ ਦੇ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਸਿਮਰਤ, ਮੈਨੂੰ ਨਹੀਂ ਪਤਾ ਕਿੱਦਾਂ ਦਿਮਾਗ 'ਚ ਗੱਲ ਆਈ ਆ।
ਨਾ ਇਹ ਝੂਠ ਬੋਲਦੀ ਪਈ ਆ ਫਿਰ? ਇਹ ਇਹ ਝੂਠ ਬੋਲਦੀ ਆ?
ਮੰਮੀ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਮੰਮੀ, ਮੈਂ ਨਹੀਂ ਕੁਛ ਕੀਤਾ, ਮੈਂ ਕਿਸੇ ਨੂੰ ਨਹੀਂ ਕੁਛ ਕਿਹਾ। ਨਾਲੇ ਮੰਮੀ, ਜੇ ਰੱਬ ਨੇ ਮੈਨੂੰ ਖੁਸ਼ੀਆਂ ਦੇਣੀਆਂ ਹੋਈਆਂ ਨਾ, ਮੇਰੀ ਆਪਣੀ ਝੋਲੀ ਭਰ ਜੂਗੀ। ਮੈਂ ਕਿਸੇ ਦਾ ਬੱਚਾ ਕੀ ਕਰਨਾ ਮੰਮੀ? ਮੈਂ ਕਿਸੇ ਦਾ ਬੱਚਾ ਕਿੰਨਾ ਕੁ ਚਿਰ ਆਪਣੇ ਕੋਲ ਰੱਖੂੰਗੀ? ਉਹਦੇ ਨਾਲ ਕਿੰਨਾ ਕੁ ਚਿਰ ਖੁਸ਼ ਰਹੂੰਗੀ ਮੰਮੀ? ਮੈਂ ਕੁਛ ਨਹੀਂ ਕੀਤਾ ਏਦਾਂ ਦਾ।
ਇੰਨੀਆਂ ਇੰਨੀਆਂ ਗੱਲਾਂ ਕੀਤੀਆਂ, ਉਹਦੇ ਦਿਲ ਨੂੰ ਕੀ ਬੀਤੀ ਹੋਊਗੀ? ਉਹ ਕਦੋਂ ਹੋਊ ਕਦੋਂ ਨਹੀਂ।
ਮੰਮੀ, ਮੈਂ ਨਹੀਂ ਕਿਹਾ।
ਤੁਸੀਂ ਪਹਿਲਾਂ ਹੀ ਇਹੋ ਜਿਹੀਆਂ ਗੱਲਾਂ ਕਰਨ ਡਏ ਜੇ ਤੇ ਆਹ ਕਰੋ, ਆਹ ਕੋਈ ਗੱਲਾਂ ਕਰਨ ਵਾਲੀਆਂ ਵਾ?
ਤੁਹਾਨੂੰ ਪਤਾ ਮੰਮੀ, ਮੇਰੇ ਤੇ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ। ਚੱਲ ਚਾਚੀ ਨੇ ਤੇ ਕਹਿਣਾ ਹੀ ਕਹਿਣਾ, ਭਾਬੀ ਵੀ ਮੇਰੀ ਇਹਦੇ ਵੱਲ ਦੀ ਗੱਲ ਕਰਦੀ, ਉਹਨੇ ਵੀ ਇੱਕ ਵਾਰੀ ਨਹੀਂ ਮੇਰਾ ਸੋਚਿਆ ਕਿ ਹਾਂ ਸਿਮਰਤ ਦੇ ਦਿਲ ਤੇ ਕੀ ਬੀਤੂਗੀ, ਕਿ ਉਹਦੇ ਮਨ ਤੇ ਕੀ ਬੀਤੂਗੀ, ਉਹ ਕਿ ਆਪਣਾ ਬੱਚਾ ਕਿੱਦਾਂ ਕਿਸੇ ਨੂੰ ਦੇ ਦੂਗੀ।
ਹਾਏ, ਕੋਈ ਕਿਉਂ ਦੇਗਾ ਬੱਚਾ ਆਪਣਾ? ਹੈ, ਤੂੰ ਮਾਂ ਬਣ ਹਾਂ, ਉਹ ਕਿਉਂ ਦੇਵੇ ਆਪਣਾ ਬੱਚਾ ਤੈਨੂੰ?
ਮੰਮੀ, ਮੈਂ ਨਹੀਂ ਕਿਹਾ। ਮੰਮੀ ਜੀ, ਮੈਂ ਨਹੀਂ ਕਿਹਾ, ਮੈਂ ਕੁਛ ਨਹੀਂ ਕਿਹਾ। ਮੈਨੂੰ ਨਾ ਦੁਖੀ ਕਰੋ ਹੋਰ, ਮੈਂ ਪਹਿਲੇ ਹੀ ਬੜੀ ਦੁਖੀ ਹਾਂ, ਮੈਨੂੰ ਨਾ ਦੁਖੀ ਕਰੋ ਹੋਰ ਦੋ।
ਇਹ ਬਲੱਛਣ ਗੁਣਾ ਮਤ ਕਰ, ਅੱਗੇ ਬਲੱਛਣੇ ਕਰ ਕਰ ਕਰਕੇ ਬਲੱਛਣੀ ਹੋ ਗਈ ਐ, ਸਮਝ ਲੱਗੀ? ਆਪਣਾ ਬੱਚਾ ਤਾਂ ਤੂੰ ਮੈਨੂੰ ਦੇ ਨਹੀਂ ਸਕੀ ਤੇ ਉਹਦਾ ਵੀ ਬੱਚਾ ਨਹੀਂ ਐ ਵੀ ਮੇਰੀ ਗੋਦੀ ਪਾ ਦੇ। ਤੈਨੂੰ ਸ਼ਰਮ ਨਾ ਆਈ ਕਹਿਣ ਲੱਗੀ ਨੂੰ?
ਨਹੀਂ ਮੰਮੀ, ਮੈਂ ਏਦਾਂ ਦਾ ਕੁਛ ਨਹੀਂ ਕੀਤਾ।
ਹੈ, ਚੱਲ ਚੱਲ ਚੁੱਪ ਨਿਕਲ, ਨਿਕਲ ਇੱਥੋਂ, ਚੱਲ। ਕਹਿਣ ਲੱਗਿਆ ਨੂੰ ਕੋਈ ਸਮਝ ਲੱਗੀ ਨਹੀਂ। ਜਿੱਦਾਂ ਦੇ ਇਹ ਉਸ ਤਰ੍ਹਾਂ ਦਾ ਇਹਦਾ ਪਰਿਵਾਰ। ਇਹ ਆਪਣਾ ਬੱਚਾ ਤੂੰ ਉਹਨੂੰ ਦੇ ਦੇ। ਇਹ ਆ ਤੇ ਲੈਣ ਦੇ ਘਰ ਚ ਖੁਸ਼ੀਆਂ, ਪਹਿਲਾਂ ਹੀ ਵੰਡਾ ਵੱਟੀ ਲੱਗ ਪਏ ਕਰਨ। ਮੈਂ ਤੇ ਭੈਣਾ ਦੁਖੀ ਹੋ ਗਈ ਇਹਨਾਂ ਦੇ ਹੱਥੋਂ, ਕੀ ਕਰਾਂ ਤੇ ਕੀ ਨਾ। ਉਹਦੀਆਂ ਵੰਨ ਸਵੰਨੀਆਂ, ਉਹਦੀਆਂ ਸੁਣਾ, ਕਿਹਦੀਆਂ ਸੁਣਾ। ਮੈਂ ਤੇ ਨਾ ਜੀਂਦਿਆਂ ਚੋਂ ਆ ਤੇ ਨਾ ਮੈਂ ਮਰਿਆਂ ਚੋਂ ਆ। ਮੈਨੂੰ ਤਾਂ ਪਤਾ ਨਹੀਂ ਕਿਹੜੇ ਦਿਨ ਵੇਖਣ ਨੂੰ ਮਿਲਣ ਡਏ ਨੇ।
ਮੈਂ ਤਾਂ ਬਹੁਤ ਦੁਖੀ ਹੋ ਗਈ ਹਾਂ। ਪਤਾ ਨਹੀਂ ਅਜੇ ਕੀ ਕੀ ਵੇਖਣ ਨੂੰ ਮਿਲਣਾ ਹੈ, ਕੀ ਕੀ ਮੈਨੂੰ ਸੁਣਨ ਨੂੰ ਮਿਲਣਾ। ਮੈਂ ਖਰੇ ਇਸੇ ਵਾਸਤੇ ਹੀ ਜੀਂਦੀ ਆ ਵੀ ਤੂੰ ਵੇਖ।
ਚਲੋ ਛੱਡੋ ਮੰਮੀ, ਕਲਪੋ ਨਾ ਤੁਸੀਂ। ਮੈਨੂੰ ਤਾਂ ਖੁਦ ਨਹੀਂ ਪਤਾ ਲੱਗਣ ਦਿਆ, ਪਤਾ ਨਹੀਂ ਕਿਹੜਾ ਕਾਲਾ ਦਿਨ ਸੀ ਉਹ ਜਿੱਦਣ ਤੁਸੀਂ ਇਹਦੀ ਝੋਲੀ 'ਚ ਸ਼ਗਨ ਪਾਤਾ ਸੀ।
ਵਾਕਿਆ ਸਿੰਮੀ, ਤੂੰ ਸੱਚ ਆਖਣ ਡਈ ਆ। ਪਤਾ ਨਹੀਂ ਵਾਕਿਆ ਕਿਹੋ ਜਿਹਾ ਵੇਲਾ ਸੀ ਜਿਹੜਾ ਮੈਂ ਸਗਨ ਪਾ ਆਈ ਤੇ ਅੱਜ ਆ ਮੈਨੂੰ ਦਿਨ ਦੇਖਣ ਨੂੰ ਮਿਲਣ ਡਏ ਨੇ।
ਚਲੋ ਚੁੱਪ ਕਰ ਜਾਓ ਮੰਮੀ, ਸਭ ਕੁਝ ਸਹੀ ਹੋ ਜਾਊਗਾ।
ਮੈਨੂੰ ਨਹੀਂ ਪਤਾ ਪਿਆ ਵੀ ਦਿਨ ਵੇਖਣ ਨੂੰ ਮਿਲਣਗੇ ਮੈਨੂੰ।
ਓਹੋ ਮੰਮੀ, ਤੁਹਾਨੂੰ ਕਿਹਾ ਤੇ ਆ ਤੁਸੀਂ ਟੈਨਸ਼ਨ ਨਾ ਲਿਆ ਕਰੋ, ਤੁਹਾਡੀ ਤਾਂ ਅੱਗੇ ਦਵਾਈ ਚੱਲਣ ਦੀ ਆ। ਚੁੱਪ ਕਰ ਜਾਓ ਮੰਮੀ, ਚੁੱਪ ਕਰ ਜਾਓ ਮੰਮੀ,
ਮੈਨੂੰ ਤਾਂ ਕਿਸੇ ਜੋਗਾ ਨਹੀਂ ਛੱਡਿਆ ਇਹਨਾਂ ਨੇ, ਕਿਸੇ ਪਾਸੇ ਜੋਗਾ ਨਹੀਂ।
ਚੁੱਪ ਕਰੋ ਮੰਮੀ।
ਚੁੱਪ ਕੀ ਕਰਾਂ ਮੈਂ? ਮੇਰਾ ਪੁੱਤ ਹੀਰੇ ਵਰਗਾ ਸੀਗਾ, ਜਿੱਦਣ ਇਹ ਕਿਹੋ ਜਿਹੀ ਆਈ ਕਿ ਮੇਰੇ ਪੁੱਤ ਦਾ ਰੰਗ ਰੂਪ ਉੱਡ ਗਿਆ ਸਾਰੇ। ਪਤਾ ਨਹੀਂ ਉਹ ਕਿਹੜੀਆਂ ਟੈਨਸ਼ਨਾਂ 'ਚ ਪਿਆ ਰਹਿੰਦਾ ਸੀ, ਮੇਰੇ ਨਾਲ ਗੱਲ ਵੀ ਨਹੀਂ ਖੁੱਲ੍ਹ ਕੇ ਕਰਦਾ ਕੋਈ। ਕੀ ਮੈਂ ਦੱਸਾਂ ਤੇ ਕੀ ਨਾ ਦੱਸਾਂ।
ਚਲੋ ਮੰਮੀ, ਹੌਸਲਾ ਰੱਖੋ, ਰੱਬ ਸਭ ਕੁਝ ਸਹੀ ਕਰ ਦੂਗਾ।
ਇਹ ਬਲੱਛਣੀ ਨੇ ਆਉਣਾ ਸੀ ਤੇ ਆ ਕੰਮ ਹੋਣੇ ਸੀ।
ਮੰਮੀ ਕੀ ਕਰ ਸਕਦੇ ਆ ਹੁਣ, ਹੋਣੀ ਨੂੰ ਕੌਣ ਟਾਲ ਸਕਦਾ ਵਾ, ਜੋ ਹੋਣਾ ਸੀ ਹੁਣ ਹੋ ਗਿਆ।
ਓਹੋ ਸ਼ਮੀ, ਕੀ ਹੋਇਆ ਵਾ? ਰੋਈ ਕਿਉਂ ਜਾਨੀ? ਕੀ ਗੱਲ ਹੋਈ ਆ?
ਰਣਜੀਤ, ਤੁਸੀਂ ਮੈਨੂੰ ਘਰੋਂ ਕੱਢ ਦਿਓ ਬਸ, ਮੈਂ ਨਹੀਂ ਇਸ ਘਰ 'ਚ ਰਹਿਣਾ।
ਘਰੋਂ ਕੱਢ ਦੋ? ਕੀ ਗੱਲ ਹੋਈ? ਕਿਹਨੇ ਕੁਛ ਕਿਹਾ ਵਾ? ਉਹ ਚੁੱਪ ਕਰ, ਮੇਰੀ ਗੱਲ ਸੁਣ। ਇਹਦਾ ਰੋਇਆ ਕੀ ਪਤਾ ਲੱਗੂ? ਮੈਨੂੰ ਦੱਸ ਕੀ ਗੱਲ ਹੋਈ ਆ, ਗੱਲ ਤਾਂ ਦੱਸ ਮੈਨੂੰ।
ਕੁਝ ਨਹੀਂ ਹੋਇਆ, ਬਸ ਤੁਸੀਂ ਮੇਰੇ ਪਿੱਛੇ ਆਪਣੀ ਜ਼ਿੰਦਗੀ ਬਰਬਾਦ ਨਾ ਕਰੋ। ਆਪਣੀ ਮਾਂ ਦਾ ਕਹਿਣਾ ਮੰਨੋ, ਜੋ ਉਹ ਕਹਿੰਦੇ ਆ ਨਾ ਉਹ ਕਰ ਲਓ ਬਸ।
ਇਹ ਮਾਤਾ ਨੇ ਫੇਰ ਲੱਗਦਾ ਕੁਛ ਕਿਹਾ ਤੈਨੂੰ। ਕੀ ਗੱਲ ਹੋਈ? ਕੀ ਕਿਹਾ ਤੈਨੂੰ ਮਾਤਾ ਨੇ? ਉਹ ਚੁੱਪ ਕਰ, ਮੇਰੀ ਗੱਲ ਸੁਣ ਪਹਿਲਾਂ, ਚੁੱਪ ਕਰ ਸ਼ਮੀ।
ਉਹਨਾਂ ਨੂੰ ਪੁੱਛ ਲਓ ਜਾ ਕੇ।
ਇਹ ਮਾਤਾ ਨੂੰ।
ਚਲੋ ਚੁੱਪ ਕਰ ਜਾਓ ਮੰਮੀ, ਤੁਸੀਂ ਇਹਦੀ ਟੈਨਸ਼ਨ ਲੈਣ ਦੇ ਜੇ, ਤੁਹਾਨੂੰ ਪਤਾ ਤੇ ਇਹਦਾ ਤੇ ਕੰਮ ਹੀ ਨੇ ਏਦਾਂ, ਕਦੀ ਕਿਸੇ ਦੇ ਕੰਨ ਭਰਨੇ, ਕਦੀ ਕਿਸੇ ਦੇ। ਇਹ ਹਮੇਸ਼ਾ ਵੈਸੇ ਵੀ ਹਰ ਕਿਸੇ ਨੂੰ ਆਪਣੇ ਵੱਲ ਹੀ ਖਿੱਚਦੀ ਆ, ਤੁਸੀਂ ਟੈਨਸ਼ਨ ਨਾ ਲਓ ਵੀ।
ਮੰਮੀ, ਮੰਮੀ, ਤੁਹਾਡੇ ਨਾਲ ਗੱਲ ਕਰਨੇ ਆ। ਕੀ ਗੱਲ ਹੋਈ ਆ?
ਜੀਜੂ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ,
ਮੇਰੀ ਗੱਲ ਸੁਣ, ਤੇਰੇ ਨਾਲ ਮੇਰੀ ਕੋਈ ਗੱਲ ਨਹੀਂ ਤੇ ਨਾ ਮੇਰਾ ਤੇਰੇ ਨਾਲ ਕੋਈ ਲਾਕਾ ਦੇਖਾ ਵਾ। ਮੇਰੇ ਨਾਲ ਗੱਲ ਨਾ ਕਰ ਤੂੰ, ਮੈਂ ਮੰਮੀ ਨਾਲ ਗੱਲ ਕਰਨੇ ਆ। ਮੰਮੀ,
ਪਰ ਮੇਰੀ ਗੱਲ ਤਾਂ ਸੁਣੋ ਜੀਜੂ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ ਨਾ ਕੀ ਹੋਇਆ।
ਉਹ ਕੀ ਗੱਲ ਦੱਸ ਰਹੀ ਤੂੰ? ਕੀ ਜੀਜੂ ਜੀਜੂ ਕਰੀ ਨਹੀਂ? ਮੈਂ ਕੋਈ ਗੱਲ ਨਹੀਂ ਕਰਨੀ ਤੇਰੇ ਨਾਲ, ਤੂੰ ਆਪਣਾ ਕੰਮ ਕਰ ਜਾ ਕੇ, ਠੀਕ ਆ? ਮੈਂ ਮੰਮੀ ਨਾਲ ਗੱਲ ਕਰਨ ਡਿਆ ਵਾਂ।
ਪਰ ਮੇਰੀ ਗੱਲ ਤਾਂ ਸਮਝਣ ਦੀ ਕੋਸ਼ਿਸ਼ ਕਰੋ।
ਮੈਂ ਕੋਈ ਗੱਲ ਨਹੀਂ ਸੁਣੀ, ਤੂੰ ਚੱਲ। ਮੰਮੀ, ਤੁਸੀਂ ਮੈਨੂੰ ਹੁਣ ਜੀਣ ਦੇਣਾ ਕਿ ਨਹੀਂ ਜੀਣ ਦੇਣਾ? ਸੱਚੀ ਦੱਸੋ।